ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਫਿਰ ਤੋਂ party wear suit ਲੈ ਕੇ ਆਏ ਹਾਂ। ਅੱਜ ਵਾਲੇ ਸੂਟ ਵੀ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨਾਂ ਵਿੱਚ ਹਨ। ਉਮੀਦ ਹੈ ਤੁਹਾਨੂੰ ਸਾਰੇ ਹੀ ਸੂਟ ਪਸੰਦ ਆਉਣਗੇ। ਜੇਕਰ ਤੁਹਾਨੂੰ ਸਾਡੇ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਵੇ ਤਾਂ ਤੁਸੀਂ ਸਾਡੇ WhatsApp number 'ਤੇ ਆਰਡਰ ਕਰ ਸਕਦੇ ਹੋ ਜੀ। ਸਾਡਾ WhatsApp number ਇਸ ਵੀਡੀਓ ਵਿੱਚ ਮੈਂਸ਼ਨ ਹੈ। ਤੁਸੀਂ ਸਾਡੀ ਵੀਡੀਓ ਕਿੱਥੋਂ ਦੇਖ ਰਹੇ ਹੋ, ਇਹ ਵੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਸੂਟ ਵਧੀਆ ਲੱਗਣ ਤਾਂ ਇਹਨਾਂ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਅੱਗੇ ਤੋਂ ਹੋਰ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, ਇਹ ਵਾਲਾ ਸੂਟ ਦੇਖੋ, ਨਿਊ ਪ੍ਰਿੰਟ ਵਿੱਚ ਆਇਆ ਹੈ, ਨਿਊ ਡਿਜ਼ਾਈਨਿੰਗ ਹੈ, ਥ੍ਰੀ ਡੀ ਪ੍ਰਿੰਟ ਹੈ, ਉਹਦੇ ਉੱਪਰ ਹੈਂਡ ਵਰਕ ਕੀਤਾ ਗਿਆ ਹੈ। ਖੁੱਲ੍ਹੇ ਡੁੱਲੇ ਸਰਦਾਰੀ ਦੁਪੱਟਿਆਂ ਦੇ ਨਾਲ ਇਹ ਸੂਟ ਤਿਆਰ ਹੋਏ ਹਨ। ਹਰ ਇੱਕ ਡਿਜ਼ਾਈਨ ਵਿੱਚ ਤੁਹਾਨੂੰ ਚਾਰ ਪੰਜ ਕਲਰ ਆਪਸ਼ਨ ਮਿਲ ਜਾਣਗੇ। ਸਾਰੇ ਹੀ ਸੂਟਾਂ ਦੇ ਡਿਜ਼ਾਈਨ ਔਰ ਕਲਰ ਡਿਫਰੈਂਟ ਹਨ। ਮਾਰਕੀਟ ਵਿੱਚ ਤੁਹਾਨੂੰ ਇਸ ਤਰ੍ਹਾਂ ਦੇ ਸੂਟ ਡਿਜ਼ਾਈਨ ਕਿਤੋਂ ਵੀ ਨਹੀਂ ਮਿਲਣਗੇ। ਹਾਂਜੀ, ਇਹ ਦੇਖੋ ਕਿੰਨਾ ਪਿਆਰਾ ਇਸ ਦੇ ਉੱਤੇ ਹੈਂਡ ਵਰਕ ਕੀਤਾ ਗਿਆ ਹੈ। ਫੁੱਲ ਸੂਟ ਤੇ ਵਰਕ ਹੈ, ਦੁਪੱਟੇ ਉੱਤੇ ਫੋਰ ਸਾਈਡਡ ਵਰਕ ਕੀਤਾ ਗਿਆ ਹੈ ਜੀ, ਬਹੁਤ ਹੀ ਪਿਆਰਾ, ਜਿਹੜਾ ਕਿ ਸੂਟ ਨੂੰ ਬਹੁਤ ਹੀ ਸੋਹਣਾ ਤੇ ਸੋਬਰ ਬਣਾ ਰਿਹਾ ਹੈ। ਹਾਂਜੀ, ਆਹ ਵਾਲਾ ਸੂਟ ਵੀ ਦੇਖੋ, ਆਫ ਵਾਈਟ ਕਲਰ ਵਿੱਚ ਹੈ। ਕਈ ਭੈਣਾਂ ਨੂੰ ਆਫ ਵਾਈਟ ਕਲਰ ਬਹੁਤ ਪਸੰਦ ਹੁੰਦਾ ਹੈ। ਇਹ ਹਰ ਫੰਕਸ਼ਨ ਪਾਰਟੀ ਤੇ ਪਾਇਆ ਜਾ ਸਕਦਾ ਹੈ। ਇਹ light pink, baby pink colour ਵਿੱਚ ਹੈ ਜੀ। ਇਹ ਵੀ ਉਸੇ ਡਿਜ਼ਾਈਨ ਵਿੱਚ ਹੈ। ਸਾਰੇ ਹੀ ਸੂਟ ਉੱਪਰ ਹੈਂਡ ਵਰਕ ਕੀਤਾ ਗਿਆ ਹੈ। ਇਹਨਾਂ ਨਾਲ ਬਹੁਤ ਹੀ ਸੋਹਣੇ ਖੁੱਲ੍ਹੇ ਡੁੱਲੇ ਦੁਪੱਟੇ ਹਨ। ਇਹ ਵਾਲਾ ਦੇਖੋ ਕਿੰਨਾ ਪਿਆਰਾ ਸੂਟ ਦਾ ਕਲਰ ਹੈ। ਇਸ ਨੂੰ ਤੁਸੀਂ ਲਾਈਟ ਪੀਚ ਕਲਰ ਕਹਿ ਸਕਦੇ ਹੋ, ਜਿਹਦੇ ਉੱਤੇ ਬਹੁਤ ਸੋਹਣਾ ਕੰਮ ਕੀਤਾ ਗਿਆ ਹੈ। ਇਹ ਵਾਲਾ ਸੂਟ ਵੀ ਬਹੁਤ ਪਿਆਰਾ ਹੈ। ਇਸ ਦੇ ਦੁਪੱਟੇ ਉੱਪਰ ਵੀ ਹੈਂਡ ਵਰਕ ਹੈ ਔਰ ਫੋਰ ਸਾਈਡਡ ਇਸ ਉੱਪਰ ਲੈਸ ਲਗਾਈ ਗਈ ਹੈ। ਇਹ ਵਾਲਾ ਸੂਟ ਸਾਡੇ ਕੋਲ ਦੁਬਾਰਾ ਸਟਾਕ ਵਿੱਚ ਆਇਆ ਹੈ। ਬਹੁਤ ਹੀ ਭੈਣਾਂ ਨੇ ਇਸ ਸੂਟ ਦੀ ਡਿਮਾਂਡ ਕੀਤੀ ਸੀ, ਜਿਹਨੂੰ ਕਿ ਅਸੀਂ ਦੁਬਾਰਾ ਲੈ ਕੇ ਆਏ ਹਾਂ। ਇਹ ਵਾਲਾ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ। ਇਸ ਦੇ ਨਾਲ ਸਟਾਈਲਿਸ਼ ਪ੍ਰਿੰਟਡ ਦੁਪੱਟਾ ਨਾਲ ਲਗਾਇਆ ਗਿਆ ਹੈ, ਜਿਸ ਦੇ ਉੱਪਰ ਵੀ ਵਰਕ ਹੈ। ਇਸ ਸੂਟ ਦੇ ਉੱਪਰ ਦੇਖੋ ਕਿਸ ਤਰ੍ਹਾਂ ਦਾ ਪਿਆਰਾ ਪਿਆਰਾ ਵਰਕ ਕੀਤਾ ਗਿਆ ਹੈ। ਹਾਂਜੀ, ਸਾਰਾ ਹੀ ਹੈਂਡ ਵਰਕ ਹੈ। ਇਸ ਦੇ ਉੱਪਰ ਓਰੀਜਨਲ ਮਿਰਕ ਦਾ ਮਿਰਰ ਦਾ ਵੀ ਵਰਕ ਕੀਤਾ ਗਿਆ ਹੈ ਔਰ ਇਸ ਦੇ ਉੱਤੇ ਸੀਕੁਐਂਸ ਵਰਕ ਵੀ ਹੈ ਜੀ। ਪ੍ਰਿੰਟਡ ਦੁਪੱਟਿਆਂ ਦੇ ਨਾਲ ਇਹ ਸੂਟ ਤਿਆਰ ਕਰਵਾਏ ਗਏ ਹਨ, ਬਹੁਤ ਹੀ ਸੋਹਣੇ ਹਨ। ਇਹ ਵਾਲੇ ਸੂਟ ਤੇ ਦੇਖੋ ਵਰਕ ਕਿੰਨਾ ਨੀਟ ਐਂਡ ਕਲੀਨ ਕੀਤਾ ਗਿਆ ਹੈ। ਬਹੁਤ ਹੀ ਬਰੀਕੀ ਨਾਲ ਇਸ ਦੇ ਉੱਪਰ ਵਰਕ ਕੀਤਾ ਗਿਆ ਹੈ। ਬਹੁਤ ਸੋਹਣੇ ਖੁੱਲ੍ਹੇ ਡੁੱਲੇ ਸਰਦਾਰੀ ਦੁਪੱਟਿਆਂ ਦੇ ਨਾਲ ਇਹ ਸੂਟ ਤਿਆਰ ਹਨ ਜੀ।
ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਵੇ ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਔਰ ਜੇ ਸੂਟ ਪਸੰਦ ਹੋਵੇ ਤਾਂ ਜਲਦ ਤੋਂ ਜਲਦ ਆਰਡਰ ਕਰਿਓ ਜੀ। ਤੁਹਾਡਾ ਆਰਡਰ ਮਿਲਦੇ ਸਾਰ ਹੀ ਤੁਹਾਡਾ ਪਾਰਸਲ ਡਿਸਪੈਚ ਕਰ ਦਿੱਤਾ ਜਾਏਗਾ, ਜਿਹੜਾ ਕਿ ਤੁਹਾਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਮਿਲ ਜਾਏਗਾ ਜੀ। ਹਾਂਜੀ, ਬਹੁਤ ਹੀ ਸੋਹਣੇ ਸੋਹਣੇ ਸੂਟਾਂ ਦੀਆਂ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਜੇ ਤੁਹਾਨੂੰ ਸਾਡੀਆਂ videos ਪਸੰਦ ਆਉਣ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ ਸਾਰੀਆਂ ਵੀਡੀਓਜ਼ ਨੂੰ ਬਹੁਤ ਸਾਰਾ ਮਾਣ ਪਿਆਰ ਦੇਣ ਵਾਸਤੇ ਜੀ। ਬਹੁਤ ਬਹੁਤ ਧੰਨਵਾਦ ਜੀ।